ਪਿੰਡ ਕੋਟ ਸੁਖੀਏ ਤੋਂ ਬੋਲ ਰਹੇ ਹਾਂ ਜੀ। ਸਾਡੇ ਪਿੰਡ ਦਾ ਨੌਜਵਾਨ ਬਲਜਿੰਦਰ ਸਿੰਘ ਬਹੁਤ ਕਰੰਟ ਦਾ ਜ਼ਬਰਦਸਤ ਝਟਕਾ ਲੱਗਣ ਨਾਲ ਅਚਾਨਕ ਮੌਕੇ ਤੇ ਹੀ ਉਸਦੀ ਮੌਤ ਹੋ ਗਈ ਜੀ। ਬਲਜਿੰਦਰ ਸਿੰਘ ਇੱਕ ਨੌਜਵਾਨ ਬੜਾ ਹੀ ਮਿਹਨਤੀ ਮੁੰਡਾ ਸੀ। ਸਾਡੇ ਪਿੰਡ ਕੋਟ ਸੁਖੀਏ ਨੂੰ ਨਾ ਪੂਰਾ ਹੋਣ ਵਾਲਾ ਬਹੁਤ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਬਹੁਤ ਦੁਖੀ ਮਨ ਨਾਲ ਲੋਕ ਘਰੇ ਪਹੁੰਚ ਰਹੇ ਹੈ। ਉਸ ਕਹਿ ਨਹੀਂ ਸਕਦੇ ਜੀ, ਇੰਨਾ ਦੁੱਖ ਦਾ ਟਾਈਮ ਹੈ।
ਕਿੰਨੀ ਉਮਰ ਸੀ ਜੀ?
ਬਲਜਿੰਦਰ ਸਿੰਘ ਇੱਕੋ ਇੱਕ ਆਪਣੇ ਪਰਿਵਾਰ ਦਾ ਸਹਾਰਾ ਸੀ ਜੀ। ਕੰਮ ਕਰਦਾ ਸੀ ਘਰ ਦਾ ਤੇ ਆਪਦਾ ਗੁਜ਼ਾਰਾ ਕਰਦਾ ਸੀ। ਨੌਜਵਾਨ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਤੁਰ ਜਾਣਾ ਮਾਪਿਆਂ ਵਾਸਤੇ ਬਹੁਤ ਹੀ ਵੱਡੇ ਸਦਮੇ ਦੀ ਗੱਲ ਹੈ ਜੀ।
ਕਿੰਨੀ ਉਮਰ ਸੀ ਜੀ?
ਉਮਰ ਤਕਰੀਬਨ 40 ਤੋਂ ਥੱਲੇ ਜੀ 35 ਦੇ ਕਰੀਬ ਹੋਊਗੀ ਅੰਦਾਜ਼ਾ।
ਕਿੰਨੇ ਬੱਚੇ ਸੀ?
ਦੋ ਬੱਚੇ ਆ ਜੀ ਉਹਨਾਂ ਦੇ, ਇੱਕ ਬੱਚਾ ਜੀ।
ਇੱਕ ਬੱਚਾ।
ਕਿੰਨੀ ਉਮਰ ਬੱਚੇ ਦੀ?
13 ਕੁ ਸਾਲ ਦਾ ਬੱਚਾ ਦੱਸਦੇ ਆ ਜੀ, ਨਾਬਾਲਗ ਹੀ ਹੈ, ਛੋਟਾ ਬੱਚਾ ਜੀ।
ਅੱਛਾ ਘਰ ਦੇ ਵਿੱਚ ਕਮਾਉਣ ਵਾਲਾ ਕੌਣ ਕੌਣ ਇਹਨਾਂ ਦਾ?
ਕਮਾਉਣ ਵਾਲਾ ਤਕਰੀਬਨ ਜੀ ਉਹਦਾ ਬਲਜਿੰਦਰ ਸਿੰਘ ਹੀ ਸੀ ਮੇਨ ਉਹਦਾ ਫਾਦਰ ਸਾਹਿਬ, ਉਹ ਵੀ ਬਜ਼ੁਰਗ ਹੋ ਚੁੱਕੇ ਆ।
ਬਲਜਿੰਦਰ ਸਿੰਘ ਹੀ ਸੀਗਾ।
ਕੀ ਕੰਮ ਕਰਦੇ ਬਲਜਿੰਦਰ?
ਬਲਜਿੰਦਰ ਸਿੰਘ ਖੇਤੀਬਾੜੀ
ਟੈਕਸੀ ਤੇ ਖੇਤੀਬਾੜੀ ਦਾ ਨਾਲ ਕਰਦੇ ਸੀ।
ਟੈਕਸੀ ਦਾ ਭਾਅ ਜੀ।
ਖੇਤੀਬਾੜੀ ਦਾ ਨਾਲ ਕਰਦੇ ਸੀ, ਨਾਲ ਆਪਦਾ ਟੈਕਸੀ ਰੱਖੀ ਵੀ ਸੀ, ਬਾਹਰ ਅੰਦਰ ਜਾਂਦੇ ਸੀ। ਸਾਰਾ ਘਰ ਦੇ ਵਿੱਚ ਜੀ ਉਹਦੇ ਸਿਰ ਤੇ ਸੀ ਜੋ ਕਾਰੋਬਾਰ ਘਰ ਦਾ ਚੱਲ ਰਿਹਾ ਸੀ, ਬਜ਼ੁਰਗ ਮਾਪਿਆਂ ਨੂੰ ਸੰਭਾਲਦਾ ਸੀ, ਪਿੰਡ ਦੇ ਵਿੱਚ ਬੜਾ ਪ੍ਰੇਮ ਸੀ ਨੌਜਵਾਨ ਦਾ।